ਸ੍ਰੀ ਅਕਾਲ ਸਾਇਕ ਪੀਓ ਪਰਮ ਸਤਕਾਰਯੋਗ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੰਦੀ ਛੋੜ ਸਤਿਗੁਰੂ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਇੱਕ ਨਵੀਂ ਜਥੇਬੰਦੀ ਦਾ ਆਗਾਜ਼ ਕੀਤਾ ਗਿਆ ਸਿੱਖ ਨੌਜਵਾਨ ਸੇਵਾ ਸੁਸਾਇਟੀ ਜਿਸ ਦੇ ਮੁੱਖ ਸੇਵਾਦਾਰ ਭਾਈ ਗੁਰਦੀਪ ਸਿੰਘ ਲੋਹਾਰਾ ਨੂੰ ਚੁਣਿਆ ਗਿਆ ਆ ਅਤੇ ਹੋਰ ਪੰਥਕ ਸਿੰਘਾਂ ਨੂੰ ਇਸ ਜਥੇਬੰਦੀ ਦੀਆਂ ਜਿਹੜੀਆਂ ਸੇਵਾਵਾਂ ਸੌਂਪੀਆਂ ਗਈਆਂ ਆ ਤੇ ਖਾਸ ਕਰਕੇ ਸ਼ਹੀਦ ਭਾਈ ਬੰਜੀਤ ਸਿੰਘ ਖੋਜਾਲਾ ਦੇ ਭੈਣ ਦੀ ਇਹਨਾਂ ਨੂੰ ਆਸ਼ੀਰਵਾਦ ਦੇਣ ਅਸੀਸ ਦੇਣ ਇੱਥੇ ਜਿਹੜਾ ਆ ਉਹ ਪਹੁੰਚੇ ਹੋਏ ਆ ਸੋ ਅਸੀਂ ਸੰਗਤਾਂ ਨੂੰ ਦੱਸਣਾ ਚਾਹੁੰਦੇ ਆ ਕਿ ਜੋ ਪੰਥ ਅਤੇ ਪੰਜਾਬ ਉੱਤੇ ਲਗਾਤਾਰ ਸਰੀਰਕ ਅਤੇ ਸਿਧਾਂਤਕ ਹਮਲੇ ਹੋ ਰਹੇ ਆ ਤੋ ਇਨਾਂ ਹਮਲਿਆਂ ਦੇ ਟੱਕਰੇ ਵਾਸਤੇ ਸਿੱਖ ਨੌਜਵਾਨਾਂ ਨੂੰ ਹਰ ਸ਼ਹਿਰ ਵਿੱਚ ਹਰ ਪਿੰਡ ਵਿੱਚ ਲਾਮਬੰਦ ਹੋਣਾ ਚਾਹੀਦਾ ਆ ਅੱਜ ਸਾਡਾ ਗੁਰੂ ਸਾਡਾ ਇਸ਼ਟ ਵੀ ਸੁਰੱਖਿਅਤ ਨਹੀਂ ਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਆ ਸਰਕਾਰਾਂ ਕਈ ਬਦਲ ਚੁੱਕੀਆਂ ਆ ਬਾਦਲ ਤੋਂ ਕੈਪਟਨ ਕੈਪਟਨ ਤੋਂ ਚੰਨੀ ਤੇ ਚੰਨੀ ਤੋਂ ਭਗਵੰਤ ਮਾਨ ਆਇਆ ਲੇਕਿਨ ਜਿਹੜੇ ਲੋਕ ਕਹਿੰਦੇ ਸੀ ਕਿ 24 ਘੰਟਿਆਂ ਦੇ ਵਿੱਚ ਇਨਸਾਫ ਦੇਵਾਂਗੇ ਉਹਨਾਂ ਦੀਆਂ ਸਰਕਾਰਾਂ ਨੂੰ 3.5 ਸਾਲ ਹੋ ਗਏ ਆ ਪਰ ਬੇਅਦਬੀ ਕਾਂਡ ਦਾ ਜਿਹੜਾ ਇਨਸਾਫ ਆ ਉਹ ਸਿੱਖਾਂ ਨੂੰ ਨਹੀਂ ਮਿਲ ਰਿਹਾ ਜਦੋਂ ਸਿੱਖਾਂ ਨੂੰ ਇਨਸਾਫ ਹੀ ਨਹੀਂ ਮਿਲਦਾ ਫਿਰ ਸਿੱਖਾਂ ਨੂੰ ਖਾਲਸਾਈ ਪਰੰਪਰਾਵਾਂ ਅਨੁਸਾਰ ਆਪ ਹੀ ਜਿਹੜੇ ਆ ਦੁਸ਼ਮਨਾ ਨੂੰ ਦੁਸ਼ਟਾਂ ਨੂੰ ਜਿਹੜੇ ਸੋਧਦੇ ਆ ਉਹ ਲਾਉਣੇ ਪੈਂਦੇ ਆ ਇਸ ਦੇ ਨਾਲ ਹੀ ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਵੀ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ ਲਗਾਤਾਰ ਕੌਮੀ ਇਨਸਾਫ ਮੋਰਚਾ ਵੀ ਲੱਗਾ ਹੋਇਆ ਆ ਸਮੁੱਚੀ ਕੌਮ ਵੱਲੋਂ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ ਅੱਜ ਸੂਬਾ ਸਰਕਾਰ ਵੱਲੋਂ ਵੀ ਤੇ ਕੇਂਦਰ ਸਰਕਾਰ ਵੱਲੋਂ ਵੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਜਿਹੜੇ ਆ ਕਰਵਾਏ ਜਾ ਰਹੇ ਆ ਪਰ ਇਹਨਾਂ ਨੂੰ ਯਾਦ ਹੋਣਾ ਚਾਹੀਦਾ ਆ ਕਿ ਤਿਲਕ ਜੰਜੂ ਰਾਖਾ ਪ੍ਰਭਤਾਕਾ ਕਿੰਨੋ ਵੱਡੋ ਕੱਲੂ ਮਹਸਾਕਾ ਜਿਸ ਨੌਵੇਂ ਪਾਤਸ਼ਾਹੀ ਨੇ Hindu ਧਰਮ ਦੀ ਰਾਖੀ ਦੇ ਵਾਸਤੇ ਆਪਣਾ ਸਿਰ ਦਿੱਤਾ ਸ਼ਹਾਦਤ ਦਿੱਤੀ ਤੇ ਇਹਨਾਂ ਲੋਕਾਂ ਨੇ ਨਵੰਬਰ 1984 ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਆਸਾਨ ਨੂੰ ਗੁਰਦੁਆਰਾ ਸੀਸਗੰਧ ਸਾਹਿਬ ਨੂੰ ਅੱਗ ਲਗਾ ਦਿੱਤੀ ਸੀ ਤੇ ਅੱਜ ਨੌਵੇਂ ਪਾਤਸ਼ਾਹ ਜੀ ਦੇ ਜਿਹੜੇ ਵਾਰਿਸ ਆ ਸਾਡੇ ਬੰਦੀ ਸਿੰਘ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ ਸੋ ਕੇਂਦਰ ਸਰਕਾਰ ਵੱਲੋਂ ਬ੍ਰਾਹਮਣੀ ਸਰਕਾਰ ਵੱਲੋਂ ਸਿੱਖ ਕੌਮ ਦੇ ਨਾਲ ਇੰਨੀ ਅਕਿਰਤ ਕਰਨ ਦਾ ਕਿਉਂ ਕੀਤੀ ਜਾ ਰਹੀ ਹੈ ਨੌਵੇਂ ਪਾਤਸ਼ਾਹ ਜੀ ਵੱਲੋਂ ਕੀਤੇ ਆਸਾਨਾਂ ਨੂੰ ਕਿਉਂ ਜਿਹੜਾ ਆ ਉਪਲਾਇਆ ਜਾ ਰਿਹਾ ਆ ਤੋ ਸਾਡੇ ਬੰਦੀ ਸਿੰਘਾਂ ਨੂੰ ਜਿਹੜਾ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ ਆ ਇਹਦੇ ਨਾਲ ਜਿਹੜਾ ਪੰਜਾਬ ਇੱਕ ਗੁਰੂਆਂ ਸੂਰਬੀਰਾਂ ਤੇ ਸ਼ਹੀਦਾਂ ਦੀ ਧਰਤੀ ਏ ਜਿਸ ਨੂੰ ਸਿੱਖ ਹੋਮਲੈਂਡ ਹੋਣ ਦਾ ਮਾਣ ਵੀ ਪ੍ਰਾਪਤ ਆ ਪਰ ਬੜੀ ਸਾਜ਼ਿਸ਼ ਤਹਿਤ ਸਾਡੀ ਪੰਜਾਬ ਦੀ ਧਰਤੀ ਨੂੰ ਇੱਕ ਅਸ਼ਲੀਲਤਾ ਦਾ ਜਿਹੜਾ ਅੱਡਾ ਆ ਬਣਾਇਆ ਜਾ ਰਿਹਾ ਆ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਦੇ ਵਿੱਚ ਜਿਹੜਾ ਧੱਕੇ ਲਿਆ ਜਾ ਰਿਹਾ ਆ ਪਹਿਲਾਂ ਦਰਬਾਰ ਸਾਹਿਬ ਉੱਤੇ ਹਮਲਾ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕੀਤਾ ਗਿਆ ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ ਤੇ ਅੱਜ ਨਸਿਆਂ ਰਾਹੀਂ ਸਾਡੀ ਜਿਹੜੀ ਨਸਲ ਖੁਸ਼ੀ ਆ ਉਹ ਕੀਤੀ ਜਾ ਰਹੀ ਆ ਸੋ ਮੈਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਉਹ ਪਤਿਤਪੁਣਾ ਤਿਆਗਣ ਨਸ਼ੇ ਤਿਆਗਣ ਕੇਸਾ ਧਾਰੀ ਹੋਣ ਅਮਲ ਧਾਰੀ ਹੋਣ ਤੇ ਸ਼ਸਤਰ ਧਾਰੀ ਹੋ ਕੇ ਕੌਮ ਦੀਆਂ ਪੰਥ ਦੀਆਂ ਧਰਮ ਦੀਆਂ ਜਿਹੜੀਆਂ ਸੇਵਾਵਾਂ ਆ ਉਹਦੇ ਲਈ ਲਾਮਬੰਦੀ ਕਰਨ ਤੇ ਪਿਛਲੇ ਸਮੇਂ ਦੇ ਵਿੱਚ ਦੇਖਿਆ ਕਿ ਹਾਰੇ ਆਏ ਆ ਪੰਜਾਬ ਦੇ ਵਿੱਚ ਇਹ ਹਾਰੇ ਕੁਦਰਤੀ ਨਹੀਂ ਸਨ ਸਰਕਾਰਾਂ ਦੇ ਵੱਲੋਂ ਲਿਆਂਦੇ ਗਏ ਸਨ ਤਾਂ ਜੋ ਪੰਜਾਬ ਨੂੰ ਜਿਹੜਾ ਆ ਉਹ ਡੋਬਿਆ ਜਾਵੇ ਤੇ ਪੰਜਾਬ ਨੂੰ ਕਿਸੇ ਸਰਕਾਰ ਨੇ ਨਹੀਂ ਬਚਾਇਆ ਪੰਜਾਬ ਨੂੰ ਸਿੱਖਾਂ ਨੇ ਤੇ ਪੰਜਾਬੀਆਂ ਨੇ ਖੁਦ ਬਚਾਇਆ ਤੇ ਐਨ ਆਰ ਆਈ ਵੀਰਾਂ ਦਾ ਵੱਡਾ ਜਿਹੜਾ ਯੋਗਦਾਨ ਆ ਉਹ ਰਿਹਾ ਆ ਤੇ ਅੱਜ ਜਿਸ ਜਥੇਬੰਦੀ ਦਾ ਅਸੀਂ ਆਗਾਜ਼ ਕੀਤਾ ਸਿੱਖ ਨੌਜਵਾਨ ਸੇਵਾ ਸੁਸਾਇਟੀ ਇਸ ਜਥੇਬੰਦੀ ਨੇ ਵੀ ਹੜ੍ਹਾਂ ਦੌਰਾਨ ਬਹੁਤ ਜ਼ਿਆਦਾ ਜਿਹੜੀਆਂ ਸੇਵਾਵਾਂ ਆ ਉਹਨੇ ਭਾਈਆਂ ਆ ਭਾਈ ਜਗਜੀਤ ਸਿੰਘ ਜੀ ਉਹਨਾਂ ਸੇਵਾਵਾਂ ਬਾਰੇ ਵੀ ਜਿਹੜਾ ਆ ਦੱਸਣਗੇ ਦੇਖੋ ਜਥੇਬੰਦੀ ਦਾ ਮੁੱਖ ਏਜੰਡਾ ਹੋਵੇਗਾ ਕਿ ਅਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਅਦਬ ਸਤਕਾਰ ਬਹਾਲ ਕਰਵਾਉਣਾ ਆ ਇਸ ਸਮੇਂ ਪੰਥ ਅਤੇ ਪੰਜਾਬ ਦੇ ਸਾਹਮਣੇ ਬੜੇ ਮੁੱਦੇ ਆ ਬੜੇ ਮਸਲੇ ਆ ਪਰ ਸਾਡੇ ਸਾਰਿਆਂ ਲਈ ਜਿਹੜਾ ਸਭ ਤੋਂ ਅਹਿਮ ਗੱਲ ਆ ਉਹ ਆ ਗੁਰੂ ਸਾਹਿਬ ਜੀ ਦਾ ਸਤਕਾਰ ਬਹਾਲ ਕਰਵਾਉਣਾ ਸੋ ਉਹਦੇ ਲਈ ਅਸੀਂ ਜਿਹੜਾ ਆ ਯਤਨਸ਼ੀਲ ਹੋਵਾਂਗੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜਿਹੜਾ ਆਵਾਜ਼ ਬਦੰਦ ਕਰਾਂਗੇ ਨੌਜਵਾਨਾਂ ਨੂੰ ਨਸ਼ਿਆਂ ਦੇ ਜਿਹੜੇ ਦਰਦ ਦਰ ਦੇ ਵਿੱਚੋਂ ਕੱਢਣ ਦਾ ਜਿਹੜਾ ਯਤਨ ਆ ਉਹ ਕਰਾਂਗੇ ਤੇ ਜਿਹੜੇ ਪਰਿਵਾਰ ਹੜ੍ਹ ਪ੍ਰਭਾਵਿਤ ਹੋਏ ਆ ਸੋ ਉਹਨਾਂ ਪਰਿਵਾਰਾਂ ਦੀ ਮਦਦ ਦੇ ਵਾਸਤੇ ਇਹ ਜਿਹੜੀ ਜਥੇਬੰਦੀ ਆ ਕਾਫੀ ਵੱਡਾ ਜਿਹਦਾ ਯੋਗਦਾਨ ਆ ਪਾ ਰਹੀ ਆ ਤੇ ਹੋਰ ਵੀ ਇਲਾਕਿਆਂ ਦੇ ਵਿੱਚ ਜਾ ਕੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਜਿਹਦਾ ਸਾਂਭਿਆ ਜਾਏਗਾ ਇਹਦੇ ਨਾਲ ਹੀ ਜੋ ਇਸ ਧਰਤੀ ਦੇ ਉੱਤੇ ਸੰਘਰਸ਼ ਚੱਲਿਆ ਸੀ ਜੂਨ 1984 ਦੇ ਘੱਲੂ ਘਾਰੇ ਤੋਂ ਬਾਅਦ ਅਸੀਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਸੋਚ ਵਿਚਾਰਧਾਰਾ ਨਿਸ਼ਾਨੇ ਅਤੇ ਸੰਘਰਸ਼ ਨੂੰ ਜਿਹੜਾ ਆ ਅੱਗੇ ਵਧਾਵਾਂਗੇ ਅਤੇ ਆਪਣੇ ਸ਼ਹੀਦਾਂ ਦਾ ਜਿਹੜਾ ਸੁਪਨਾ ਸাকার ਆ ਉਹ ਜ਼ਰੂਰ ਕਰਾਂਗੇ। ਦੇਖੋ ਇਸ ਸੰਸਥਾ ਨੇ ਪਹਿਲਾਂ ਵੀ ਇਹ ਜਿਹੜਾ ਰੋਲ ਆ ਅਦਾ ਕੀਤਾ ਆ ਕਿਉਂਕਿ ਜੋ ਧਰਮ ਪਰਿਵਰਤਨ ਕਰਾਇਆ ਜਾ ਰਿਹਾ ਆ ਕੁਝ ਅਖੌਤੀ ਈਸਾਈ ਡੇਰੇਦਾਰਾਂ ਵੱਲੋਂ ਉਹ ਬਹੁਤ ਸਾਰੇ ਸਿੱਖ ਪਰਿਵਾਰਾਂ ਨੂੰ ਜਾਂ ਪੰਜਾਬੀ ਪਰਿਵਾਰਾਂ ਨੂੰ ਇੱਕ ਲਾਲਤ ਦਿੱਤਾ ਜਾ ਰਿਹਾ ਆ ਉਹਨਾਂ ਦੇ ਵੱਲੋਂ ਲਾਲਤ ਦੇ ਕੇ ਤੇ ਧਰਮ ਪਰਿਵਰਤਨ ਜਿਹੜਾ ਆ ਉਹ ਕਰਵਾਇਆ ਜਾ ਰਿਹਾ ਆ ਲੋਕਾਂ ਨੂੰ ਵਹਿਮਾਂ ਭਰਮਾਂ ਦੀ ਗਦਗਦ ਦੇ ਵਿੱਚ ਜਿਹੜਾ ਆ ਛੁੱਟਿਆ ਜਾ ਰਿਹਾ ਆ ਸੋ ਅਸੀਂ ਗੁਰਮਤ ਦਾ ਹੋਕਾ ਵੀ ਦੇਵਾਂਗੇ ਇਹਦੇ ਨਾਲ ਨਾਲ ਜੋ ਪਰਿਵਾਰਾਂ ਦੀਆਂ ਲੋੜਾਂ ਆ ਉਹਨਾਂ ਨੂੰ ਵੀ ਪੂਰਾ ਕਰਨ ਦਾ ਜਿਹੜਾ ਯਤਨ ਆ ਉਹ ਕਰਾਂਗੇ ਕਿਉਂਕਿ ਗੁਰੂ ਸਾਹਿਬ ਜੀ ਨੇ ਤਾਂ ਜੋ ਸੰਬੰਧ ਦੀ ਜਿਹੜੀ ਪ੍ਰਕਿਰਿਆ ਆ ਸਿੱਖ ਕੌਮ ਦੇ ਵਿੱਚ ਸ਼ੁਰੂ ਕੀਤੀ ਹੋਈ ਹੈ ਸੋ ਦਸਵੰਦ ਰਾਹੀਂ ਵੱਧ ਤੋਂ ਵੱਧ ਪਰਿਵਾਰਾਂ ਦੀ ਜਿਹੜੀ ਮਦਦ ਹੈ ਉਹ ਹੋਵੇਗੀ ਸੋ ਇਹਦੇ ਨਾਲ ਨਾਲ ਜਿਹੜੇ ਲੋਕ ਲਗਾਤਾਰ ਇਹ ਸਾਡੇ ਧਰਮ ਉਤੇ ਹਮਲੇ ਕਰ ਰਹੇ ਆ ਸੋ ਉਹਨਾਂ ਲੋਕਾਂ ਨੂੰ ਅਸੀਂ ਕਹਿਣਾ ਚਾਹੁੰਦੇ ਆਂ ਕਿ ਉਹ ਆਪਣੀਆਂ ਕੋਧੀਆਂ ਹਰਕਤਾਂ ਦਾ ਜਿਹੜਾ ਬਾਜ਼ ਆਉਣ ਕਿਉਂਕਿ ਆ ਹੁਣ ਥੋੜੇ ਦਿਨਾਂ ਪਹਿਲਾਂ ਦੀ ਗੱਲ ਆ ਕਿ ਇੱਕ ਹੋਰ ਨਵਾਂ ਮੁੱਦਾ ਸਾਹਮਣੇ ਆਇਆ ਆ ਕਿ ਕੁਝ ਲੋਕ ਹਿੰਦ ਦੀ ਚਾਦਰ ਦੇ ਨਾਂ ਦੇ ਉੱਤੇ ਇੱਕ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਦੇ ਉੱਤੇ ਜਿਹੜੀ ਫਿਲਮ ਬਣਾ ਰਹੇ ਆ ਸੋ ਉਸ ਫਿਲਮ ਨੂੰ ਵੀ ਅਸੀਂ ਰੋਕਣ ਦਾ ਪੂਰਾ ਯਤਨ ਕਰਾਂਗੇ ਅਸੀਂ ਪਹਿਲਾਂ ਵੀ ਜਿਹੜੇ ਫਿਲਮਾਂ ਬਣਾਉਣ ਵਾਲੇ ਡਾਇਰੈਕਟਰ ਆ ਜਾਂ ਪ੍ਰੋਡਿਊਸਰ ਆ ਉਹਨਾਂ ਨੂੰ ਕਹਿ ਚੁੱਕੇ ਹੋਏ ਆ ਕਿ ਸਾਡੇ ਗੁਰੂ ਸਾਹਿਬਾਨ ਦੇ ਜੀਵਨ ਦੇ ਉੱਤੇ ਕੋਈ ਫਿਲਮ ਨਾ ਬਣਾਈ ਜਾਵੇ ਅਸੀਂ ਆਪਣੇ ਗੁਰੂ ਸਾਹਿਬਾਨ ਦਾ ਕਿਸੇ ਨੂੰ ਵੀ ਕਿਰਦਾਸ ਨਹੀਂ ਕਰਨ ਦੇਵਾਂਗੇ ਸਾਡੀ ਲਗਾਤਾਰ ਵਿਰੋਧ ਦਾ ਦਿਖਾਈ ਦੇ ਰਿਹਾ ਪਿਛਲੇ ਵੀ ਆਈ ਪੂਸੀ ਦੇ ਵੀ ਲੋਕੀਲਾ ਸੀ ਪਰ ਲਗਾਤਾਰ ਫਿਰ ਵੀ ਫਿਲਮਾਂ ਬਣ ਰਹੀਆਂ ਨੇ ਇਹ ਤਾਂ ਪੰਜਨੀਆਂ ਫਿਰ ਬਾਅਦ ਚ ਰੋਸ ਆ ਜਾਂਦੇ ਆ ਇਹਦਾ ਕੀ ਦੇਖੋ ਇਹ ਜਿਹੜੀਆਂ ਫਿਲਮਾਂ ਬਣ ਰਹੀਆਂ ਨਾ ਇਹ ਸਿੱਖ ਕੌਮ ਦੇ ਜਿਹੜੇ ਮੂਲ ਸਿਧਾਂਤ ਆ ਉਹਦੇ ਉੱਤੇ ਹਮਲਾ ਕੀਤਾ ਜਾ ਰਿਹਾ ਸਾਡੇ ਗੁਰੂ ਸਾਹਿਬਾਨਾਂ ਦੀ ਰੋਹਾਨੀਅਤ ਦੇ ਉੱਤੇ ਜਿਹੜੀ ਸੱਟ ਮਾਰਨ ਦੇ ਯਤਨ ਹੋ ਰਹੇ ਆ ਹੁਣ ਹਿੰਦੂ ਧਰਮ ਦੇ ਉੱਤੇ ਰਮਾਇਣ ਦੇ ਉੱਤੇ ਜਾਂ ਮਹਾਭਾਰਤ ਦੇ ਉੱਤੇ ਬਹੁਤ ਸਾਰੇ ਨਾਟਕ ਬੰਦੇ ਆ ਫਿਲਮਾਂ ਬੰਦੀਆਂ ਸੀਰੀਅਲ ਬੰਦੇ ਆ ਤੇ ਆਪਾਂ ਦੇਖਦੇ ਆ ਕਿ ਸ੍ਰੀ ਰਾਮਚੰਦਰ ਜੀ ਸ੍ਰੀ ਕ੍ਰਿਸ਼ਨ ਜੀ ਜਾ ਸ਼ਿਵਦੀ ਦਾ ਜਿਵੇਂ ਜਿਹੜਾ ਕਿਰਦਾਰ ਨਿਭਾ ਕੇ ਤੇ ਉਹਨਾਂ ਲੋਕਾਂ ਦੇ ਵੱਲੋਂ ਜਿਹੜਾ અપਮਾਨ ਆ ਉਹ ਕੀਤਾ ਜਾਂਦਾ ਆ ਤੋ ਅਸੀਂ ਨਹੀਂ ਚਾਹੁੰਦੇ ਕਿ ਕੱਲ ਨੂੰ ਕੋਈ ਬੰਦਾ ਆਪਣੇ ਆਪ ਨੂੰ ਗੁਰੂ ਨਾਨਕ ਦੇਵ ਜੀ ਅਖਵਾਵੇ ਗੁਰੂ ਗੋਬਿੰਦ ਸਿੰਘ ਅਖਵਾਵੇ ਤੇ ਉਹੀ ਬੰਦਾ ਜਿਹੜਾ ਆ ਉਹ ਚਰਾਬਾ ਵੀ ਪੀਂਦਾ ਹੋਵੇ ਨਸ਼ੇ ਵੀ ਕਰਦਾ ਹੋਵੇ ਭਾਵੇਂ ਚੰਗੇ ਕਿਰਦਾਰ ਦਾ ਵੀ ਹੋਵੇ ਲੇਕਿਨ ਅਸੀਂ ਗੁਰੂ ਸਾਹਿਬਾਨਾਂ ਦਾ ਕਿਸੇ ਨੂੰ ਵੀ ਜਿਹੜਾ ਕਿਰਦਾਰ ਆ ਨਹੀਂ ਕਰਨ ਦੇਵਾਂਗੇ ਸ਼ਰੋਮਣੀ ਕਮੇਟੀ ਨੇ ਲੰਬੇ ਸਮੇਂ ਤੋਂ ਮਤਾ ਵੀ ਪਾਸ ਕੀਤਾ ਹੋਇਆ ਆ ਤੇ ਕੱਲ ਵੀ ਜਿਹੜਾ ਮਤਾ ਆ ਉਹ ਪਾਸ ਕੀਤਾ ਪਰ ਜੇਕਰ ਫਿਰ ਵੀ ਕਿਸੇ ਪ੍ਰੋਡਿਊਸਰ ਨੇ ਡਾਇਰੈਕਟਰ ਨੇ ਫਿਲਮ ਚਲਾਉਣ ਦੀ ਕੋਸ਼ਿਸ਼ ਕੀਤੀ ਫਿਰ ਉਹ ਆਪਣੇ ਨੁਕਸਾਨ ਦਾ ਆਪ ਜ਼ਿੰਮੇਵਾਰ ਹੋਵੇਗਾ ਤੇ ਜੇਕਰ ਕਿਸੇ ਸਿਨੇਮੇ ਵਾਲੇ ਨੇ ਵੀ ਚਾਉਣ ਦੀ ਕੋਸ਼ਿਸ਼ ਕੀਤੀ ਤੇ ਅਸੀਂ ਸਿਨੇਮੇ ਭੰਦਨ ਤੋਂ ਵੀ ਜਿਹੜਾ ਗੁਰੇਜ਼ ਆ ਉਹ ਨਹੀਂ ਕਰਾਂਗੇ ਵਿਰੋਧ ਕਰਾਂਗੇ ਤੇ ਪੂਰਾ ਡੱਟ ਕੇ ਕਰਾਂਗੇ ਕਿਉਂਕਿ ਅਸੀਂ ਆਪਣੇ ਗੁਰੂ ਸਾਹਿਬਾਨ ਦਾ ਜਿਹੜਾ ਸਤਕਾਰ ਆ ਉਹ ਬਹਾਲ ਕਰਵਾਉਣਾ ਆ ਅਸੀਂ ਆ ਗੁਰੂ ਸਾਹਿਬਾਨਾਂ ਦੇ ਨਾਂ ਦੇ ਉੱਤੇ ਜਿਹੜੀਆਂ ਫਿਲਮਾਂ ਬੰਦ ਰਹੀਆਂ ਗੁਰੂ ਸਾਹਿਬਾਨਾਂ ਦਾ ਕਿਰਦਾਰ ਕਿਸੇ ਨੂੰ ਵੀ ਨਹੀਂ ਕਰਨ ਦੇਵਾਂਗੇ ਨਾਨਕ ਸ਼ਾਹ ਫਕੀਰ ਫਿਲਮ ਦੇ ਨਾ ਦੇ ਉੱਤੇ ਦੇਖੋ ਗੁਰਨਾਨਕ ਸਾਹਿਬ ਜੀ ਜਾਂ ਬੇਬੇ ਨਾਨਕੀ ਜੀ ਜਾਂ ਭਾਈ ਮਰਦਾਨਾ ਜੀ ਦਾ ਕੁਝ ਬੰਦਿਆਂ ਦੇ ਵੱਲੋਂ ਜਿਹੜਾ ਕਿਰਦਾਰ ਹੈ ਉਹ ਨਿਭਾਇਆ ਗਿਆ ਸੀ ਸੋ ਇਹ ਕੌਮ ਬਰਦਾਸ਼ਤ ਨਹੀਂ ਕਰੇਗੀ ਉਹ ਵੀ ਫਿਲਮ ਬੰਦ ਕਰਵਾਈ ਸੀ ਮਦਰਹੁੱਡ ਫਿਲਮ ਵੀ ਬੰਦ ਕਰਵਾਈ ਸੀ ਅਤੇ ਹੋਰ ਵੀ ਕਈ ਇਹੋ ਜਿਹੇ ਐਨੀਮੇਸ਼ਨ ਤੇ ਕਾਰਟੂਨ ਫਿਲਮਾਂ ਬੰਦ ਕਰਵਾਈਆਂ ਸੀ ਸੋ ਇਹ ਵੀ ਜਿਹੜੀ ਫਿਲਮ ਆ ਉਹ ਜ਼ਰੂਰ ਅਸੀਂ ਜਿਹੜੀ ਬੰਦ ਆ ਉਹ ਕਰਵਾਵਾਂਗੇ ਜੀ ਖਾਲਸਾ ਜੀ ਆਪਣਾ ਨਾਮ ਦੱਸ ਪਿਆ ਜੀ ਅਕਾਲ ਤਖਤ ਸਾਈਟ ਤੇ ਹੋ ਜੱਥੇਬੰਦੀ ਦਾ ਆਸਰੇ ਜਾ ਰਹੇ ਹੋ ਠੀਕ ਹੈ ਸਰਦਾਰਾਜੀ ਗੁਰਦੀਪ ਸਿੰਘ ਲਹਾਰਾਜੀ ਲੁਧਿਆਣੇ ਤੋਂ ਜੋ ਕਿ ਕਾਫੀ ਲੰਬੇ ਸਮੇਂ ਤੋਂ ਪਹਿਲਾਂ ਵੀ ਲੋਡ ਹੌਂਦ ਪਰਿਵਾਰਾਂ ਦੀਆਂ ਜਿਹੜੀਆਂ ਸਵਾਵਾਂ ਸੀ ਉਹ ਚੱਲਦੀਆਂ ਪਈਆਂ ਸੀ ਗਾਂ ਵੀ ਜਿਹੜੀਆਂ ਚੱਲਦੀਆਂ ਰਹਿਣਗੀਆਂ ਜਿੰਦਾਂ ਕਿ ਫਿਲਮਾਂ ਦਾ ਆਪਣਾ ਚੱਲਦਾ ਹੋਇਆ ਮੁੱਦਾ ਪਹਿਲਾਂ ਵੀ ਜਿਹੜੀ ਗਿੱਪੀ ਘਰੇਵਾਲ ਵੱਲੋਂ ਫਿਲਮ ਬਣਾਈ ਗਈ ਸੀ ਉਹਦਾ ਵੀ ਅਸੀਂ ਲੁਧਿਆਣੇ ਦੇ ਵਿੱਚ ਪੂਰੇ ਤੌਰ ਤੇ ਵਿਰੋਧ ਕੀਤਾ ਸੀਗਾ ਤੇ ਜਿਹੜਾ ਜਰਨੈਲ ਸਿੰਘ ਹੈ ਉਹਨਾਂ ਦਾ ਇੱਕ ਮੀਆਂ ਨਿਹੜਾ ਉਹਨਾਂ ਨੇ ਵੀ ਉਹਨੂੰ ਫੋਨ ਕਰਕੇ ਪੈਸੇ ਦਾ ਵੀ ਲਾਲਚ ਦਿੱਤਾ ਸੀਗਾ ਤੇ ਹੁਣ ਵੀ ਉਹਨਾਂ ਦੇ ਵੱਲੋਂ ਪੈਸੇ ਦਾ ਲਾਲਚ ਜਿਹੜਾ ਆ ਰਿਹਾ ਵਾ ਜਿਹੜੀ ਹੁਣ ਫਿਰ ਫਿਲਮ ਜਿਹੜੀ ਆ ਰਹੀ ਹੈ ਉਹਨਾਂ ਵੱਲੋਂ ਤਿਆਰ ਕੀਤੀਆਂ 10 ਫਿਲਮਾਂ ਜਿਹੜੇ ਕਹ ਰਿਹਾ ਕਿ ਸਾਡੇ ਵੱਲੋਂ ਤਿਆਰ ਕੀਤੀਆਂ ਗਈਆਂ ਹੋਈਆਂ ਤੇ ਪੈਸੇ ਲੱਗ ਚੁੱਕੇ ਹੋਇਆ ਸਾਰਿਆਂ ਨੇ ਪਹਿਲਾਂ ਸੋਸ਼ਲ ਮੀਡੀਆ ਤੇ ਵੀ ਸੁਣਿਆ ਹੀ ਆ ਕਿ ਪੈਸੇ ਦਾ ਲਾਲਚ ਦੇ ਦੇ ਕੇ ਜਿਹੜੀਆਂ ਉਹਨਾਂ ਦੀਆਂ ਸਾਾਸ ਦਿੱਤਾ ਜਾ ਰਿਹਾ ਵਾ ਤੇ ਸਾਡੇ ਕਿਹੜੀ ਜਥੇਬੰਦੀ ਦਾ ਆਗਾਜ਼ ਕੀਤਾ ਗਿਆ ਤੇ ਕੀਤਾ ਕੀ ਹੋਇਆ ਜੀ ਟੀਚਰ ਸਾਹ ਤੋਂ ਪਹਿਲਾਂ ਕਿਉਂ ਪੈਗੀ ਕਿਉਂਕਿ ਅੱਗੇ ਵੀ ਪੰਜਾਬ ਵਿੱਚ ਅਨੇਕਾ ਜੱਥੇ ਕਰਦੀਆਂ ਤੁਹਾਨੂੰ ਕੀ ਲੋੜ ਹੈ ਕਿ ਅੱਜ ਅਸੀਂ ਕਰਕੇ ਸਾਹ ਤੋਂ ਪਹਿਲਾਂ ਟੀਚਰ ਦੇ ਆਪਣੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਿਹੜੀਆਂ ਅੱਬਿਆਦਵੀਆਂ ਹੋ ਰਹੀਆਂ ਨੇ ਉਹਨਾਂ ਦਾ ਅਸੀਂ ਡਟ ਕੇ ਵਿਰੋਧ ਕਰਾਂਗੇ ਠੀਕ ਹੈ ਜੀ ਬਾਕੀ ਪੰਥਕਾ ਮਸਲੇ ਜਿਹੜੇ ਹੋਣਗੇ ਉਹਨਾਂ ਦੇ ਨਾਲ ਅਸੀਂ ਜਿਹੜਾ ਵੀ ਮੁੱਦਾ ਚੱਲੂਗਾ ਉਥੇ ਆਵਾਜ਼ ਨਾਲ ਜ਼ਰੂਰ ਮਾਰਾਂਗੇ ਚਾਹੇ ਉਹ ਸਿੱਖ ਪਰਮਪਰਾ ਦਾ ਹੋਵੇ ਚਾਹੇ ਹਿੰਦੀ ਦਾ ਚਾਹੇ ਮੁਸਲਮਾਨ ਦਾ ਖਾਸੇ ਧਰਮ ਵਰਤੋਂ ਦਾ ਬਹੁਤ ਵੱਡਾ ਇਸ਼ੂ ਆ ਰਿਹਾ ਹੈ ਕਿ ਪਿੰਡਾਂ ਚ ਜਾ ਕੇ ਕਿਹੜੇ ਕਿਹੜੇ ਉਹ ਐਸੀਬਾਈ ਜਾ ਰਹੇ ਨੇ ਜੀ ਜੀ ਟਾਰਗੇਟ ਕਰਕੇ ਥੋੜਾ ਲਾਲਚ ਦੇ ਕੇ ਦਾ ਧਰਮ ਪ੍ਰਚਾਰ ਕਰਦੇ ਸਾਡੇ ਵੱਲੋਂ ਕੋਈ ਸਰਪੀਚਾ ਕੀਤਾ ਜਾ ਰਿਹਾ ਧਰਮ ਪ੍ਰਚਾਰ ਕੀਤਾ ਜਾ ਰਿਹਾ ਜਹਾੜੇ ਅਸੀਂ ਥੋੜੇ ਸਮੇਂ ਤੱਕ ਵਿਧਿਆਣੇ ਦੇ ਵਿੱਚ ਇੱਕ ਗੁਰਮਤ ਵਿਦਿਆਲਾ ਸ਼ੁਰੂ ਕਰਨ ਲੱਗੇ ਆ ਅਸੀਂ ਕੋਸ਼ਿਸ਼ ਰੱਖਾਂਗੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ ਜਾਵੇ ਸਾਡੇ ਵੱਲੋਂ ਆਪਣੇ ਵੀਰ ਦੰਦੂਆਂ ਦੇ ਸਾਥ ਨੂੰ ਜੀ ਜੀ ਸਿੰਘ ਜੀ ਤੇ ਸਹੀ ਸਾਰੇ ਵੀਰਾਂ ਨੇ ਸਲਾਹ ਕੀਤੀ ਹੈ ਕਿ ਹੁਣ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਗੁਰਮਤਿ ਦਾ ਪ੍ਰਚਾਰ ਸੂਹ ਤਰਾਂਗੇ ਜੋ ਕਿ ਨੌਜਵਾਨਾ ਪੀੜ੍ਹੀ ਜਿਹੜੀ ਆਪਣੀ ਸ਼ੁਰੂ ਤੋਂ ਚੱਲਦੀ ਆ ਰਹੀ ਆ ਉਹਨਾਂ ਨੂੰ ਆਪਾਂ ਸਾਂਭਾਂਗੇ ਨਸ਼ਿਆਂ ਤੋਂ ਗਰੇਜ ਕਰਾਵਾਂਗੇ ਤਾਂ ਜੋ ਨਸ਼ਿਆਂ ਵੱਲ ਨਾ ਜਾਵੇ ਦੇਖਦੇ ਹੀ ਆ ਰਹੇ ਹਾਂ ਕਿ ਪੰਜਾਬ ਦੇ ਵਿੱਚ ਚਿੱਟੇ ਦੀ ਜਿਹੜੀ ਮਾਰ ਬਹੁਤ ਜ਼ਿਆਦਾ ਵਧ ਰਹੀ ਆ ਤੇ ਜੇ ਆਪਾਂ ਸ਼ੁਰੂ ਤੋਂ ਹੀ ਨੌਜਵਾਨ ਪੀੜ੍ਹੀ ਨੂੰ ਸਾਂਭ ਲਿਤਾ ਜਾਵੇ ਨਸ਼ਿਆਂ ਵੱਲ ਨਾ ਜਾਣ ਦਿੱਤਾ ਜਾਵੇ ਇਸ ਕਰਕੇ ਆਪਾਂ ਪਿੰਡਾਂ ਪਿੰਡਾਂ ਦੇ ਵਿੱਚ ਜਿਹੜਾ ਪ੍ਰਚਾਰ ਆ ਉਹ ਪੂਰੇ ਘੌਰ ਤੇ ਆਪਾਂ ਕਰਾਂਗੇ ਜੀ ਜੀ 10 ਦਾ ਨਾਮ ਜੀ ਜਗਜੀਤ ਸਿੰਘ ਗੌਂਦਵੀ ਕਿਸਾਲ ਜੋ ਭਾਈ ਗੁਰਦੀਪ ਸਿੰਘ ਜੀ ਲੋਹਾਰਾ ਉਹਨਾਂ ਦੇ ਨਾਲ ਜੋ ਜਿੱਥੇ ਵੀ ਇਹ ਹੁਕਮ ਲਾਉਂਦੇ ਨੇ ਉੱਥੇ ਜਿੱਲਾ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕਰਕੇ ਜਿੱਥੋਂ ਸਾਧਗਰਾਂ ਨੇ ਜਿੱਥੋਂ ਤੱਕ ਸਾਨੂੰ ਥਾਲ ਬਖਸ਼ਿਆ ਹੈ ਉੱਥੇ ਅਸੀਂ ਪਹੁੰਚੀਦਾ ਹੈ ਸੋ ਇਹ ਜੋ ਜੱਸੀ ਬੰਦੀ ਸਿੱਖ ਨੌਜਵਾਨ ਸੇਵਾ ਸੁਸਾਇਟੀ ਲੁਧਿਆਣਾ ਪੰਜਾਬ ਵੱਲੋਂ ਇਹ ਜੋ ਪੰਥਕ ਮੁੱਦਿਆਂ ਦੇ ਅਤੇ ਰਾਜਨੀਤਿਕ ਉੰਧਾਂਤਕ ਅਤੇ ਪੰਥਕ ਮੁੱਦਿਆਂ ਤੇ ਜੋ ਸਾਧ ਸੰਗਤ ਜੀ ਸਾਰੇ ਜਿਹੜੇ ਕਾਰਜ ਹੋਇਆ ਕਰਨਗੇ ਅਤੇ ਇਸ ਜਥੇਬੰਦੀ ਦਾ ਮੁੱਖ ਮੰਤਵ ਵੀ ਇਹੋ ਹੋਵੇਗਾ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਜੋ ਬੇਅਦਬੀਆਂ ਹੁੰਦੀਆਂ ਨੇ ਅਤੇ ਹੋਰ ਜਿਹੜੇ ਪੰਥਕ ਮੁੱਦੇ ਹੁੰਦੇ ਨੇ ਅਤੇ ਹੋਰ ਲੋੜਵੰਦ ਪਰਿਵਾਰ ਇਤਿਹਾਦਕ ਸਾਰੇ ਹੀ ਮੁੱਦੇ ਜਿਹੜੇ ਨੇ ਉਹਨਾਂ ਦੇ ਖਿਲਾਫ ਅਸੀਂ ਡਟ ਕੇ ਜੋ ਵਿਰੋਧ ਵੀ ਕਰਾਂਗੇ ਅਤੇ ਉਹਨਾਂ ਦੇ ਨਾਲ ਲੋੜਵੰਦ ਪਰਿਵਾਰਾਂ ਦੇ ਨਾਲ ਸਾਥ ਵੀ ਦੇਵਾਂਗੇ ਅਤੇ ਇਸ ਜੋ ਜਥੇਬੰਦੀ ਨੇ ਜੋ ਸਾਥ ਸੰਗਤ ਦੀ ਹਰ ਪੀੜਤਾ ਦੇ ਵਿੱਚ ਵੀ ਅਨੇਕਾਂ ਹੀ ਪਰਿਵਾਰਾਂ ਦੀ ਜੋ ਮਦਦ ਵੀ ਕੀਤੀ ਹੈ ਜੋ ਪਹਿਲੀ ਜੋ ਸੰਸਥਾ ਚੱਲ ਰਹੀ ਸੀ ਪ੍ਰਣਾਮ ਸ਼ਹੀਦਾਂ ਸੰਘਰਸ਼ ਕਮੇਟੀ ਉਸ ਕਮੇਟੀ ਦੇ ਵਿੱਚ ਵੀ ਭਾਈ ਗੁਰਦੀਪ ਸਿੰਘ ਜੀ ਲੋਹਾਰਾ ਅਤੇ ਉਹਨਾਂ ਦੇ ਸਾਥੀਆਂ ਨੇ ਬਹੁਤ ਅਨੇਕਾਂ ਹੀ ਸੇਵਾਵਾਂ ਨਿਭਾਈਆਂ ਨੇ ਅਤੇ ਜੋ ਲੁਧਿਆਣੇ ਦੇ ਵਿੱਚ ਜਿੱਥੇ ਵੀ ਆਪ ਜੀ ਜਾ ਕਰਕੇ ਪੁੱਛ ਸਕਦੇ ਹੋ ਜੀ ਅਤੇ ਹੋਰ ਅਨੇਕਾਂ ਸੇਵਾਵਾਂ ਇਸ ਜਥੇਬੰਦੀ ਦੇ ਵੱਲੋਂ ਚਲਦੀਆਂ ਆ ਰਹੀਆਂ ਨੇ ਅੱਗੀਆਂ ਵੀ ਚਲਦੀਆਂ ਰਹਿਣਗੀਆਂ ਅਤੇ ਹੋਰ ਜਿਹੜੀਆਂ ਪੰਥਕ ਸੇਵਾਵਾਂ ਜਿਵੇਂ ਭਾਈ ਸਾਹਿਬ ਜੀ ਨੇ ਦੱਸਿਆ ਕਿ ਗੁਰਮਤਿ ਵਿਦਿਆਲਾ ਵੀ ਜੁ ਲੁਧਿਆਣੇ ਦੇ ਵਿੱਚ ਆਰੰਭ ਕੀਤਾ ਜਾਵੇਗਾ ਅਤੇ ਜਿਸ ਵਿੱਚ ਲੋੜਵੰਦ ਬੱਚਿਆਂ ਨੂੰ ਜੋ ਗੁਰਬਾਣੀ ਸਿਖਲਾਈ ਕੀਰਤਨ ਸਿਖਲਾਈ ਗੱਤਕਾ ਸਿਖਲਾਈ ਹੋਰ ਅਨੇਕਾਂ ਸਿਖਲਾਈਆਂ ਦਿੱਤੀਆਂ ਜਾਣਗੀਆਂ ਬਿਲਕੁਲ ਮੁਫਤ ਦੇ ਵਿੱਚ ਕੋਈ ਵੀ ਪੈਸਾ ਨਹੀਂ ਲਿਆ ਜਾਵੇਗਾ ਅਤੇ ਹੋਰ ਲੋੜਵੰਦ ਪਰਿਵਾਰਾਂ ਦੇ ਜਿਵੇਂ ਇਲਾਜ ਦੇ ਲਈ ਅਤੇ ਪਰਿਵਾਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜੋ مالی ਸਹਾਇਤਾ ਹੋਵੇ ਇਤਿਆਦਿਕ ਸਾਰੀਆਂ ਸਹਾਇਤਾ ਇਸ ਜਥੇਬੰਦੀ ਦੇ ਵੱਲੋਂ ਜੋ ਕੀਤੀਆਂ ਜਾਂਦੀਆਂ ਹਨ ਠੀਕ